Hindi cinema ਦੀ ਦਿੱਗਜ ਗਾਇਕਾ ਆਸ਼ਾ ਭੋਸਲੇ ਦੀ ਜੀਵਨੀ ਸਵਰ ਸਵਾਮਿਨੀ ਆਸ਼ਾ ਸ਼ੁੱਕਰਵਾਰ ਨੂੰ ਇੱਕ ਇਵੈਂਟ ਵਿੱਚ ਰਿਲੀਜ਼ ਕੀਤੀ ਗਈ। ਜੀ ਹਾਂ, ਆਸ਼ਾ ਭੋਸਲੇ ਦੀ ਇਹ ਜੀਵਨੀ ਦੇ ਲਾਂਚ ਮੌਕੇ ਕਈ ਸਿਤਾਰਿਆਂ ਨੇ ਸ਼ਿਰਕਤ ਕੀਤੀ। ਦੱਸ ਦਈਏ, ਇਸ ਸਮਾਗਮ ਵਿੱਚ ਆਰ ਐਸ ਐਸ ਮੁਖੀ ਮੋਹਨ ਭਾਗਵਤ, bollywood ਅਦਾਕਾਰ ਜੈਕੀ ਸ਼ਰੋਫ ਤੋਂ ਲੈ ਕੇ Sonu Nigam ਤੱਕ ਦੇ ਕਈ ਸਿਤਾਰੇ ਸ਼ਾਮਿਲ ਹੋਏ ਤੇ ਨਾਲ ਹੀ ਇਸ ਇਵੈਂਟ ਦਾ ਇੱਕ ਵੀਡੀਓ ਵੀ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਤੇ ਦੱਸ ਦਈਏ, ਵੀਡੀਓ 'ਚ ਗਾਇਕ ਨੂੰ Sonu Nigam ਨੂੰ ਕੁਝ ਅਜਿਹਾ ਕਰਦੇ ਦੇਖਿਆ ਜਾ ਸਕਦਾ ਹੈ ਜਿਸ ਨੇ ਸਾਰਿਆਂ ਦਾ ਦਿਲ ਜਿੱਤ ਲਿਆ ਹੈ। ਦੱਸ ਦਈਏ, ਉਹਨਾਂ ਦੇ ਫੈਨਸ ਤੇ social media users social media ਤੇ Sonu Nigam ਦੀ ਤਾਰੀਫ ਕਰਦੇ ਥੱਕ ਨਹੀਂ ਰਹੇ। ਦਰਅਸਲ ਆਸ਼ਾ ਭੋਸਲੇ ਜਿਵੇਂ ਹੀ ਇਵੈਂਟ ਦੌਰਾਨ ਸਟੇਜ ਤੇ ਆਈ ਤਾਂ ਉਹਨਾਂ ਨੇ ਸਨਮਾਨ ਵਜੋਂ ਮਸ਼ਹੂਰ ਗਾਇਕਾ ਦੇ ਪੈਰ ਧੋ ਦਿੱਤੇ। ਦੱਸ ਦਈਏ, ਉਸਨੇ ਆਸ਼ਾ ਭੋਸਲੇ ਦੇ ਪੈਰ ਗੁਲਾਬ ਦੀਆਂ ਪੱਤੀਆਂ ਨਾਲ ਧੋਤੇ ਤੇ ਨਾਲ ਹੀ ਪੈਰ ਵੀ ਚੁੰਮੇ। Sonu Nigam ਦਾ ਇਹ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਦੇਖਿਆ ਜਾ ਸਕਦਾ ਹੈ। ਤੇ ਨਾਲ ਹੀ ਦੱਸ ਦਈਏ, ਜਿਸ ਵਿੱਚ Sonu Nigam ਨੂੰ ਗਾਇਕਾ ਆਸ਼ਾ ਭੋਸਲੇ ਦੇ ਕੋਲ ਫਰਸ਼ ਤੇ ਬੈਠਿਆ ਵੀ ਦੇਖਿਆ ਜਾ ਸਕਦਾ ਹੈ ਤੇ ਨਾਲ ਹੀ ਇਹ ਸਭ ਦੇਖ ਕੇ ਆਸ਼ਾ ਭੋਸਲੇ ਖੁਦ ਵੀ ਹੈਰਾਨ ਹੋਈ ਤੇ ਨਾਲ ਹੀ ਖੁਸ਼ ਨਜ਼ਰ ਵੀ ਆਈ। ਦੱਸ ਦਈਏ, ਸਮਾਗਮ ਦੌਰਾਨ Sonu Nigam ਤੇ ਆਸ਼ਾ ਨੂੰ ਆਪਣਾ ਗੁਰੂ ਵੀ ਕਿਹਾ ਤੇ ਸੋਨੂ ਨੇ ਦੱਸਿਆ ਕਿ ਉਸਨੇ ਆਸ਼ਾ ਭੋਸਲੇ ਦੇ ਨਿਰਦੇਸ਼ਨ ਹੇਠ ਸੰਗੀਤ ਦੀ ਨੀਂਹ ਰੱਖੀ ਸੀ। Sonu Nigam ਤੇ ਹੋਰ ਸਿਤਾਰਿਆਂ ਤੋਂ ਮਿਲੇ ਇਸ ਪਿਆਰ ਤੇ ਸਨਮਾਨ ਨੂੰ ਦੇਖ ਕੇ ਆਸ਼ਾ ਭੋਸਲੇ ਥੋੜ੍ਹੀ ਭਾਵੁਕ ਹੋ ਗਈ ਤੇ ਨਾਲ ਹੀ ਆਪਣੇ ਪਿਆਰ ਦਾ ਇਜ਼ਹਾਰ ਵੀ ਕੀਤਾ। ਦੱਸ ਦਈਏ, ਇਸ ਪ੍ਰੋਗਰਾਮ 'ਚ ਆਸ਼ਾ ਭੋਸਲੇ ਦੇ ਨਾਲ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨਜ਼ਰ ਆਏ, ਜਿਨ੍ਹਾਂ 'ਚ ਪੰਡਿਤ ਹਿਰਦੇਨਾਥ ਮੰਗੇਸ਼ਕਰ, ਸੁਰੇਸ਼ ਵਾਡਕਰ, ਸੁਦੇਸ਼ ਭੋਸਲੇ, ਭਾਰਤੀ ਮੰਗੇਸ਼ਕਰ ਤੇ ਨਾਲ ਨਾਲ ਅਸ਼ੋਕ ਸ਼ਰੋਫ, ਸ਼ਰੂਤੀ ਭੋਸਲੇ ਅਤੇ ਹਰੀਸ਼ ਭਿਮਾਨੀ ਵੀ ਸ਼ਾਮਲ ਹੋਏ।
Hindi cinema ਦੀ ਦਿੱਗਜ ਗਾਇਕਾ ਆਸ਼ਾ ਭੋਸਲੇ ਦੀ ਜੀਵਨੀ ਸਵਰ ਸਵਾਮਿਨੀ ਆਸ਼ਾ ਸ਼ੁੱਕਰਵਾਰ ਨੂੰ ਇੱਕ ਇਵੈਂਟ ਵਿੱਚ ਰਿਲੀਜ਼ ਕੀਤੀ ਗਈ। ਜੀ ਹਾਂ, ਆਸ਼ਾ ਭੋਸਲੇ ਦੀ ਇਹ ਜੀਵਨੀ ਦੇ ਲਾਂਚ ਮੌਕੇ ਕਈ ਸਿਤਾਰਿਆਂ ਨੇ ਸ਼ਿਰਕਤ ਕੀਤੀ। ਦੱਸ ਦਈਏ, ਇਸ ਸਮਾਗਮ ਵਿੱਚ ਆਰ ਐਸ ਐਸ ਮੁਖੀ ਮੋਹਨ ਭਾਗਵਤ, bollywood ਅਦਾਕਾਰ ਜੈਕੀ ਸ਼ਰੋਫ ਤੋਂ ਲੈ ਕੇ Sonu Nigam ਤੱਕ ਦੇ ਕਈ ਸਿਤਾਰੇ ਸ਼ਾਮਿਲ ਹੋਏ ਤੇ ਨਾਲ ਹੀ ਇਸ ਇਵੈਂਟ ਦਾ ਇੱਕ ਵੀਡੀਓ ਵੀ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਤੇ ਦੱਸ ਦਈਏ, ਵੀਡੀਓ 'ਚ ਗਾਇਕ ਨੂੰ Sonu Nigam ਨੂੰ ਕੁਝ ਅਜਿਹਾ ਕਰਦੇ ਦੇਖਿਆ ਜਾ ਸਕਦਾ ਹੈ ਜਿਸ ਨੇ ਸਾਰਿਆਂ ਦਾ ਦਿਲ ਜਿੱਤ ਲਿਆ ਹੈ। ਦੱਸ ਦਈਏ, ਉਹਨਾਂ ਦੇ ਫੈਨਸ ਤੇ social media users social media ਤੇ Sonu Nigam ਦੀ ਤਾਰੀਫ ਕਰਦੇ ਥੱਕ ਨਹੀਂ ਰਹੇ। ਦਰਅਸਲ ਆਸ਼ਾ ਭੋਸਲੇ ਜਿਵੇਂ ਹੀ ਇਵੈਂਟ ਦੌਰਾਨ ਸਟੇਜ ਤੇ ਆਈ ਤਾਂ ਉਹਨਾਂ ਨੇ ਸਨਮਾਨ ਵਜੋਂ ਮਸ਼ਹੂਰ ਗਾਇਕਾ ਦੇ ਪੈਰ ਧੋ ਦਿੱਤੇ। ਦੱਸ ਦਈਏ, ਉਸਨੇ ਆਸ਼ਾ ਭੋਸਲੇ ਦੇ ਪੈਰ ਗੁਲਾਬ ਦੀਆਂ ਪੱਤੀਆਂ ਨਾਲ ਧੋਤੇ ਤੇ ਨਾਲ ਹੀ ਪੈਰ ਵੀ ਚੁੰਮੇ। Sonu Nigam ਦਾ ਇਹ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਦੇਖਿਆ ਜਾ ਸਕਦਾ ਹੈ। ਤੇ ਨਾਲ ਹੀ ਦੱਸ ਦਈਏ, ਜਿਸ ਵਿੱਚ Sonu Nigam ਨੂੰ ਗਾਇਕਾ ਆਸ਼ਾ ਭੋਸਲੇ ਦੇ ਕੋਲ ਫਰਸ਼ ਤੇ ਬੈਠਿਆ ਵੀ ਦੇਖਿਆ ਜਾ ਸਕਦਾ ਹੈ ਤੇ ਨਾਲ ਹੀ ਇਹ ਸਭ ਦੇਖ ਕੇ ਆਸ਼ਾ ਭੋਸਲੇ ਖੁਦ ਵੀ ਹੈਰਾਨ ਹੋਈ ਤੇ ਨਾਲ ਹੀ ਖੁਸ਼ ਨਜ਼ਰ ਵੀ ਆਈ। ਦੱਸ ਦਈਏ, ਸਮਾਗਮ ਦੌਰਾਨ Sonu Nigam ਤੇ ਆਸ਼ਾ ਨੂੰ ਆਪਣਾ ਗੁਰੂ ਵੀ ਕਿਹਾ ਤੇ ਸੋਨੂ ਨੇ ਦੱਸਿਆ ਕਿ ਉਸਨੇ ਆਸ਼ਾ ਭੋਸਲੇ ਦੇ ਨਿਰਦੇਸ਼ਨ ਹੇਠ ਸੰਗੀਤ ਦੀ ਨੀਂਹ ਰੱਖੀ ਸੀ। Sonu Nigam ਤੇ ਹੋਰ ਸਿਤਾਰਿਆਂ ਤੋਂ ਮਿਲੇ ਇਸ ਪਿਆਰ ਤੇ ਸਨਮਾਨ ਨੂੰ ਦੇਖ ਕੇ ਆਸ਼ਾ ਭੋਸਲੇ ਥੋੜ੍ਹੀ ਭਾਵੁਕ ਹੋ ਗਈ ਤੇ ਨਾਲ ਹੀ ਆਪਣੇ ਪਿਆਰ ਦਾ ਇਜ਼ਹਾਰ ਵੀ ਕੀਤਾ। ਦੱਸ ਦਈਏ, ਇਸ ਪ੍ਰੋਗਰਾਮ 'ਚ ਆਸ਼ਾ ਭੋਸਲੇ ਦੇ ਨਾਲ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨਜ਼ਰ ਆਏ, ਜਿਨ੍ਹਾਂ 'ਚ ਪੰਡਿਤ ਹਿਰਦੇਨਾਥ ਮੰਗੇਸ਼ਕਰ, ਸੁਰੇਸ਼ ਵਾਡਕਰ, ਸੁਦੇਸ਼ ਭੋਸਲੇ, ਭਾਰਤੀ ਮੰਗੇਸ਼ਕਰ ਤੇ ਨਾਲ ਨਾਲ ਅਸ਼ੋਕ ਸ਼ਰੋਫ, ਸ਼ਰੂਤੀ ਭੋਸਲੇ ਅਤੇ ਹਰੀਸ਼ ਭਿਮਾਨੀ ਵੀ ਸ਼ਾਮਲ ਹੋਏ।